ਵਾਹਿਗੁਰੂ ਵਾਹਿਗੁਰੂ। ਅਰਦਾਸ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਉਤੀ ਜੀ ਸਹਾਇ। ਵਾਰ ਸ਼੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ, ਗੁਰੂ ਨਾਨਕ ਲਏ ਧਿਆਏ। ਤੇ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਏ ਸਹਾਇ। ਸ੍ਰੀ ਗੁਰੂ ਗੋਬਿੰਦ ਸਿੰਘ ਜੀਓ ਮਹਾਰਾਜ ਸਭ ਥਾਈਂ ਉਹਨਾਂ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਦਰਸ਼ਨ ਦੀਦਾਰ ਦਾ ਧਿਆਨ ਧਨ ਕਰਕੇ ਸੇਵਾ ਸਿਮਰਨ ਸਤ ਸੰਗਤ ਕਰਨ ਦੀ ਸੋਝੀ ਬਖਸ਼ਿਸ਼ ਕਰਕੇ ਨਿਵਾਜਣਾ। ਸਭਨਾਂ ਦੀਆਂ ਸੇਵਾ ਪ੍ਰਵਾਨ ਔਰ ਸਫਲੀਆਂ ਕਰਿਓ। ਸਤਿਗੁਰੂ ਆਪ ਜੀਆਂ ਦਾ ਕੋਟਾਨ ਕੋਟ ਧੰਨਵਾਦ, ਸ਼ੁਕਰਾਨਾ ਹੈ। ਆਪ ਜੀਆਂ ਦੀ ਮਿਹਰਾਂ ਦੇ ਸਦਕਾ ਨਗਰ ਕੀਰਤਨ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਸਿੰਘ ਸੇਵਾਦਾਰ ਪਾਵਨ ਚਰਨਾਂ ਵਿੱਚ ਹਾਜ਼ਰ ਹਨ। ਆਪ ਜੀ ਸੱਚਖੰਡ ਨੂੰ ਚਾਲੇ ਪਾਓ। ਚਾਲੇ ਕੀ ਅਰਦਾਸ ਚਰਨਾਂ ਕਮਲਾਂ ਪਾਸ, ਭੁੱਲ ਚੁੱਕ ਮੁਆਫ। ਨਾਨਕ ਨਾਮ ਚੜ੍ਹਦੀ ਕਲਾ।
ਆਇਆ ਨਾਨਕ ਆਇਆ, ਕਲ ਤਾਰਣ ਗੁਰੂ ਨਾਨਕ ਆਇਆ।
ਕਲ ਤਾਰਣ ਗੁਰੂ ਨਾਨਕ ਆਇਆ, ਕਲ ਤਾਰਣ ਗੁਰੂ ਨਾਨਕ ਆਇਆ।
ਕਲ ਤਾਰਣ ਗੁਰੂ ਨਾਨਕ ਆਇਆ, ਕਲ ਤਾਰਣ ਗੁਰੂ ਨਾਨਕ ਆਇਆ।
ਨਾਨਕ ਆਇਆ, ਕਲ ਤਾਰਣ ਗੁਰੂ ਨਾਨਕ ਆਇਆ।
ਵਾਹਿਗੁਰੂ, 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 ਵਾਹਿਗੁਰੂ।
ਦਿੱਤਾ ਲਈਏ ਮੇਰੇ ਵਾਹਿਗੁਰੂ, ਸੁਖ ਤੇਰਾ ਦਿੱਤਾ ਲਈਏ ਮੇਰੇ ਵਾਹਿਗੁਰੂ, ਸੁਖ ਤੇਰਾ। ਮਾਰਿਆ ਪ੍ਰਹਿਲਾਦ ਤਰਾਇਆ।
ਹਰਨਾਕਸ਼ ਦੁਸ਼ਟ ਮਾਰਿਆ ਪ੍ਰਹਿਲਾਦ।
ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ। ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ।
ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਆਇਆ, ਨਾਨਕ ਆਇਆ।
ਰਾਗੀ ਸ਼ਬਦ ਉਚਾਰਦੇ ਨਾਲ ਸੰਗਤ ਗਾਵੇ।
ਸੁਣੀ ਪੁਕਾਰ ਦਾਤਾਰ ਪ੍ਰਭ।
ਦਾਤਾਰ ਪ੍ਰਭ, ਸੁਣੀ ਪੁਕਾਰ ਦਾਤਾਰ ਪ੍ਰਭ।
ਸੁਣੀ ਪੁਕਾਰ ਦਾਤਾਰ ਪ੍ਰਭ, ਸੁਣੀ ਪੁਕਾਰ ਦਾਤਾਰ ਪ੍ਰਭ।
ਗੁਰੂ ਨਾਨਕ ਜਗ ਮਾਹੇ ਪਠਾਇਆ, ਗੁਰੂ ਨਾਨਕ।
ਵੈਦ ਰੋਗੀਆਂ ਦਾ, ਵੈਦ ਰੋਗੀਆਂ ਦਾ ਬਾਬਾ, ਵੈਦ ਰੋਗੀਆਂ ਦਾ।
ਸਤਿਗੁਰ ਗੁਰੂ ਨਾਨਕ ਸਾਂਝਾ।
ਸਾਰਾ ਜਗਤ ਦਾ ਸਤਿਗੁਰ ਗੁਰੂ ਨਾਨਕ ਸਾਂਝਾ। ਸਾਰੇ
ਓ ਯਾਰ, ਰੁਕ 2 ਮਿੰਟ।
ਸਤਿਗੁਰ ਗੁਰੂ ਨਾਨਕ ਸਾਂਝਾ।
ਸਾਰੇ ਸੰਸਾਰ ਦਾ ਸਤਿਗੁਰ ਗੁਰੂ ਨਾਨਕ ਸਾਂਝਾ।
ਸੰਸਾਰ ਦਾ ਸਤਿਗੁਰ ਗੁਰੂ ਨਾਨਕ ਸਾਂਝਾ। ਸਾਰੇ ਸੰਸਾਰ ਦਾ ਸਤਿਗੁਰ ਗੁਰੂ ਨਾਨਕ ਸਾਂਝਾ।
ਸਤਿਗੁਰ ਗੁਰੂ ਨਾਨਕ ਸਾਂਝਾ, ਸਤਿਗੁਰ ਗੁਰੂ ਨਾਨਕ ਸਾਂਝਾ, ਸਤਿਗੁਰ ਗੁਰੂ ਨਾਨਕ ਸਾਂਝਾ, ਸਤਿਗੁਰ ਗੁਰੂ ਨਾਨਕ ਸਾਂਝਾ।
ਸਤਿਗੁਰ ਗੁਰੂ ਨਾਨਕ ਸਾਂਝਾ, ਸਤਿਗੁਰ ਗੁਰੂ ਨਾਨਕ ਸਾਂਝਾ।
ਹਿੰਦੂਆਂ ਦੇ ਤੀਰਥ ਜਾਂਦਾ, ਮੋਮਨਾਂ ਦੇ ਮੱਕੇ ਜੀ, ਬਰਮਾ ਨੂੰ ਕੱਢਦਾ। ਹਿੰਦੂਆਂ ਦੇ ਤੀਰਥ ਜਾਂਦਾ, ਮੋਮਨਾਂ ਦੇ ਮੱਕੇ ਜੀ, ਬਰਮਾ ਨੂੰ ਕੱਢਦਾ ਜਾਂਦਾ ਮਾਰ ਕੇ ਧੱਕੇ ਜੀ। ਲੋਕੀ ਤਾਂ ਆਂਹਦੇ ਬਾਬਾ ਕੌਣ ਤੂੰ ਹੁੰਦਾ ਐ, ਸਾਰੇ
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV।